ਅੱਗੇ। ਤੀਜੀ ਕਰੇਨ ਕਿੱਥੇ ਆ? ਪਿੱਛੇ ਵਾਲੀ ਆ। ਉਹ ਨਹੀਂ, ਉਹ
ਹੈਂ? ਭਾਜੀ, ਉਹਨਾਂ ਕਹ ਜਿੱਥੇ ਤਾਰ ਆ ਗਈ, ਮਾੜਾ ਜਿਹਾ ਮੈਨੂੰ ਦੱਸ ਦੇਣ, ਮੈਂ ਡਾਊਨ ਕਰ ਦੂੰਗਾ। ਚਲੋ, ਤਾਰਾਂ ਦੇਖ ਲਓ। ਕੋਈ ਨਾ, ਕੋਈ ਨਾ, ਵੀ ਕਹਿ ਤਾ ਪਿੱਛੇ ਵੀ। ਉਹ ਨਹੀਂ, ਉਹ ਮੂਹਰਲੇ ਨੂੰ।
ਲਾਈਵ ਨਹੀਂ, ਲਾਈਵ।
ਠੀਕ ਆ।
ਜੀ ਉਹ ਮਹਾਂਪੁਰਸ਼ ਸਾਡੇ ਚ ਅੱਜ ਸ਼ਾਮਲ ਹੋ ਰਹੇ ਆ, ਸਾਨੂੰ ਸੰਬੋਧਨ ਕਰਨ ਆ ਰਹੇ ਆ। ਅਸੀਂ ਕਹਿੰਦੇ ਆ ਸੰਤ, ਜਿਹੜਾ ਸੰਤ ਹਮੇਸ਼ਾ ਸ਼ਸਤਰ ਦੀ ਰੱਖਿਆ ਕਰਦਾ, ਅੱਜ ਉਸ ਸੰਤ ਨੇ ਦੁਨੀਆ ਨੂੰ ਦਿਖਾਤਾ ਕਿ ਜੇ ਵਕਤ ਆਵੇ ਤਾਂ ਉਹ ਸ਼ਸਤਰ ਚੱਕ ਕੇ ਵੀ ਦੁਨੀਆ ਦੀ ਰੱਖਿਆ ਕਰ ਸਕਦਾ। ਅੱਜ yogi ਜੀ ਨੇ ਉਹ ਸਭ ਨੂੰ ਦਿਖਾਤਾ। ਦੋਸਤੋ, ਭਾਰਤੀ ਜਨਤਾ ਪਾਰਟੀ ਜਿਸ ਦਾ ਹਮੇਸ਼ਾ ਟੀਚਾ ਰਿਹਾ ਰਾਜ ਨਹੀਂ ਸੇਵਾ। 1947 ਤੋਂ ਬਾਅਦ ਬੜੀਆਂ ਸਰਕਾਰਾਂ ਆਈਆਂ, ਲੇਕਿਨ ਹਿੰਦੁਸਤਾਨ ਨੂੰ ਤਰੱਕੀ ਦੀ ਰਾਹ ਤੇ ਜੇ ਕੋਈ ਲੈ ਕੇ ਗਿਆ, ਹਿੰਦੁਸਤਾਨ ਨੂੰ ਜੇ ਦੁਨੀਆ 'ਚ ਕੋਈ ਬੁਲੰਦੀਆਂ ਤੇ ਲੈ ਕੇ ਗਿਆ, ਸਾਡੇ ਆਦਰਨੀय ਸ੍ਰੀ narendramodi ਜੀ ਨੇ। ਅੱਜ ਵਿਸ਼ਵ ਗੁਰੂ ਦਾ ਜਿਹੜਾ ਬਣਨ ਦਾ ਰਸਤਾ ਹੈ, ਉਹ ਹਿੰਦੁਸਤਾਨ ਦਾ ਅੱਜ ਉਹਨਾਂ ਨੇ ਰਸਤਾ ਦਿਖਾਇਆ। ਦੋਸਤੋ, ਇਹ ਆਪਣੇ ਕੰਮ ਦੇ ਨਾਲ ਹਿੰਦੁਸਤਾਨ 2014 ਚ ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਤਾਂ ਨਿਰਾਸ਼ਾ ਦੇ ਦੌਰ 'ਚ ਸੀ, ਅਨਪੜ੍ਹਤਾ ਦੇ ਦੌਰ ਸੀ। ਹਿੰਦੁਸਤਾਨ ਨੂੰ ਬੜੀ ਹੇਯ ਦ੍ਰਿਸ਼ਟੀ ਦੇ ਨਾਲ ਦੇਖਿਆ ਜਾਂਦਾ ਸੀ, ਲੇਕਿਨ ਆਦਰਨੀय ਮੋਦੀ ਜੀ ਨੇ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਤੋਂ ਬਾਅਦ ਇੱਕ ਨਾਰਾ ਦਿੱਤਾ, सबका साथ, सबका ਵਿਕਾਸ ਔਰ सबका ਵਿਸ਼ਵਾਸ। ਸਿਰਫ 10 ਸਾਲਾਂ ਦੀ ਛੋਟੀ ਅਵਧੀ ਦੇ ਅੰਦਰ ਚਾਹੇ ਕੋਈ ਖੇਤਰ ਹੋਵੇ, ਚਾਹੇ ਕੋਈ ਪ੍ਰਦੇਸ਼ ਹੋਵੇ, ਚਾਹੇ ਕੋਈ ਧਰਮ, ਜਾਤੀ, ਪੰਥ ਹੋਵੇ, ਅੱਜ ਉਹਨਾਂ ਨੂੰ ਜੋ ਉਹਨਾਂ ਨੇ ਮੰਤਰ ਦਿੱਤਾ ਸੀ सबका ਸਾਥ सबका ਵਿਕਾਸ, ਅੱਜ ਉਹ ਮੰਤਰ ਨੂੰ ਧਰਾਤਲ ਤੇ ਲਿਆਉਣ ਤੇ ਜੇ ਕਿਸੇ ਨੇ ਕੰਮ ਕੀਤਾ ਤਾਂ ਆਦਰਨੀय ਸ੍ਰੀ narendramodi ਜੀ ਨੇ ਕੀਤਾ। ਦੋਸਤੋ, ਕੋਵਿਡ ਦੀ ਐਡੀ ਵੱਡੀ ਮਾਰ ਆਈ, ਪੂਰੀ ਦੁਨੀਆ ਤਰਾਹੀ ਤਰਾਹੀ ਕਰਦੀ ਸੀ, ਪੂਰੀ ਦੁਨੀਆ ਹਿੰਦੁਸਤਾਨ ਕੰਨੀ ਦੇਖਦੀ ਸੀ ਕਿ ਹਿੰਦੁਸਤਾਨ 140 ਕਰੋੜ ਦੀ ਜਨਸੰਖਿਆ ਵਾਲਾ ਹਿੰਦੁਸਤਾਨ, ਉੱਥੇ ਐਡੀ ਵੱਡੀ ਬਿਮਾਰੀ ਦਾ ਕਿਸ ਤਰ੍ਹਾਂ ਮੁਕਾਬਲਾ ਹੋਏਗਾ। ਲੇਕਿਨ ਦੁਨੀਆ ਨੂੰ ਨਹੀਂ ਪਤਾ ਸੀ ਕਿ ਉੱਥੇ ਦੇਸ਼ ਦਾ ਇੱਕ ਮਹਾਪੁਰਸ਼, ਮੈਂ ਮੋਦੀ ਜੀ ਨੂੰ ਕਹਿੰਦਾ ਅਕਸਰ ਕਿ ਉਹ ਭਗਵਾਨ ਨਹੀਂ ਹੈ, ਪਰ ਇੱਕ ਇਨਸਾਨ ਵੀ ਨਹੀਂ ਹੈ। ਉਹ ਇਨਸਾਨ ਤੇ ਭਗਵਾਨ ਦਾ ਇੱਕ ਵਿਚਲਾ ਮੇਲ ਹੈ, ਇੱਕ ਦੈਵੀ ਸ਼ਕਤੀ ਹੈ ਜਿਹੜੀ ਇਸ ਹਿੰਦੁਸਤਾਨ ਤੇ ਰਾਜ ਕਰ ਰਹੀ ਹੈ। ਉਹ ਹਿੰਦੁਸਤਾਨ ਦੇ ਉਸ ਪ੍ਰਧਾਨ ਮੰਤਰੀ ਨੇ ਸਾਡੇ ਸਾਇੰਟਿਸਟਾਂ ਨੂੰ, ਡਾਕਟਰਾਂ ਨੂੰ ਆਹਵਾਨ ਕੀਤਾ ਕਿ 140 ਕਰੋੜ ਦੀ ਜਨਤਾ ਵਾਸਤੇ ਵੈਕਸੀਨੇਸ਼ਨ ਬਣਾਣੀ ਹੈ। ਦੋਸਤੋ, ਅਸੀਂ ਚਾਰ ਚਾਰ ਵੈਕਸੀਨੇਸ਼ਨਾਂ ਬਣਾਈਆਂ। ਜਿਹੜਾ ਦੇਸ਼ ਪੋਲੀਓ ਦੀਆਂ ਬੂੰਦਾਂ ਵੀ ਬਾਹਰੋਂ ਇੰਪੋਰਟ ਕਰਦਾ ਸੀ, ਉਸ ਦੇਸ਼ ਨੇ ਦੁਨੀਆ ਦੇ 100 ਦੇਸ਼ਾਂ 'ਚ ਲੋਕਾਂ ਦੀ ਜਾਨ ਬਚਾਉਣ ਦਾ ਕੰਮ ਕੀਤਾ। ਕਿਉਂਕਿ ਅਕਸਰ ਅਸੀਂ ਕਹਿੰਦੇ ਆ, ਜੇ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੈ ਤਾਂ ਮੁਮਕਿਨ ਹੈ। ਦੋਸਤੋ, ਜਿਸ ਹਿੰਦੁਸਤਾਨ 'ਚ ਗੈਸ ਦਾ ਸਿਲੰਡਰ ਲੈਣ ਵਾਸਤੇ, ਕਨੈਕਸ਼ਨ ਲੈਣ ਵਾਸਤੇ ਮੰਚ ਤੇ ਦੋ ਐਮਪੀ ਬੈਠੇ ਆ, ਸਰਦਾਰ ਚਰਨਜੀਤ ਸਿੰਘ ਅਟਵਾਲ ਤੇ ਅਮਰੀਕ ਸਿੰਘ ਜੀ ਆਲੀਵਾਲ, ਦੂਸਰੇ ਸਾਡੇ ਮੰਤਰੀ ਜੀ ਕੈਲਾਸ਼ ਚੌਧਰੀ ਜੀ ਬੈਠੇ ਆ। ਹਿੰਦੁਸਤਾਨ 'ਚ ਗੈਸ ਦਾ ਕਨੈਕਸ਼ਨ ਲੈਣ ਵਾਸਤੇ ਵੀ ਕਿਸੇ ਟਾਈਮ ਐਮਪੀ ਦੀ ਪਰਚੀ ਚੱਲਦੀ ਸੀ, ਐਮਪੀ ਦੀ ਸਿਫਾਰਿਸ਼ ਚੱਲਦੀ ਸੀ, ਪੈਸੇ ਓਨੇ ਹੀ ਲੱਗਦੇ ਸੀ, ਲੇਕਿਨ 3 ਮਹੀਨੇ ਦੀ ਬਜਾਏ 2 ਮਹੀਨੇ 'ਚ ਕਨੈਕਸ਼ਨ ਮਿਲਦਾ ਸੀ। ਦੋਸਤੋ, ਉਸ ਦੇਸ਼ ਦੇ ਅੰਦਰ ਆਦਰਨੀਯ ਮੋਦੀ ਜੀ ਨੇ 9 ਕਰੋੜ ਪਰਿਵਾਰਾਂ ਨੂੰ ਫ੍ਰੀ ਗੈਸ ਦਾ ਕਨੈਕਸ਼ਨ ਦੇਣ ਦਾ ਕੰਮ ਕੀਤਾ। ਤਾਂ ਹੀ ਅਸੀਂ ਕਹਿੰਦੇ ਆ, ਜੇ ਮੋਦੀ ਹੈ ਤਾਂ ਮੁਮਕਿਨ ਹੈ।
ਬੇਨਤੀ ਹੈ ਕਿ ਨੇ ਉਹਨਾਂ ਨੂੰ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਜਾਵੇ। ਜਿਹੜੇ ਵੀ ਪੁਲਿਸ ਅਫਸਰਾਨ ਇਸ ਪੰਡਾਲ ਦੇ ਦੇਖ ਰੇਖ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੀਡੀਆ ਪਰਸਨਸ ਨੂੰ ਨਾ ਰੋਕਿਆ ਜਾਵੇ, ਉਹਨਾਂ ਨੂੰ ਤੁਰੰਤ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਜਾਵੇ।
भारत माता की, भारत माता की, ਵੰਦੇ, ਵੰਦੇ। ਬਹੁਤ ਹੀ ਸਤਿਕਾਰਯੋਗ ਸਨਮਾਨਿਤ ਸਟੇਜ ਤੇ ਬੈਠੇ ਸਾਰੇ ਸੀਨੀਅਰ ਲੀਡਰਸ਼ਿਪ ਔਰ ਸਾਹਮਣੇ ਬੈਠੇ ਭਾਰਤੀ ਜਨਤਾ ਪਾਰਟੀ ਦੀ ਰੀੜ੍ਹ ਦੀ ਹੱਡੀ ਕਾਰਜਕਰਤਾ ਸਾਥੀਓ, ਕੱਲ ਲੁਧਿਆਣੇ ਦੇ ਵਿੱਚ ਇੱਕ congress ਦਾ ਪੱਪੂ ਆਇਆ ਸੀ ਸੰਵਿਧਾਨ ਬਚਾਉਣ ਦੇ ਲਈ। congress ਦਾ ਪੱਪੂ ਆਇਆ ਸੀ, ਕਹਿੰਦਾ ਸੰਵਿਧਾਨ ਬਚਾਣਾ ਹੈ, ਮੋਦੀ ਜੀ ਨੇ ਸੰਵਿਧਾਨ ਬਦਲ ਦੇਣਾ ਹੈ। ਮੈਂ ਪੱਪੂ ਨੂੰ ਪੁੱਛਣਾ ਚਾਹੁੰਦਾ ਇਸ ਸਟੇਜ ਰਾਹੀਂ ਵੀ ਜੇ 84 ਚ ਦੰਗੇ ਕਰਕੇ 20-20 ਸਾਲ ਦੇ ਮੁੰਡੇ ਦੇ ਟਾਇਰ ਪਾ ਕੇ ਫੂਕੇ ਸੀ, ਤੁਹਾਡੀ ਸਰਕਾਰ ਸੀ, ਤੇਰੇ ਬਾਪ ਨੇ ਆਰਡਰ ਕੀਤਾ ਸੀ, बड़ा पेड़ गिरता धरती हिलती है, ਉਦੋਂ ਸੰਵਿਧਾਨ ਕਿੱਥੇ ਸੀ?
ਅਫਜ਼ਲ ਗੁਰੂ ਨੂੰ ਫਾਂਸੀ ਦਿੱਤੀ, ਸੋਨੀਆ ਗਾਂਧੀ ਸਾਰੀ ਰਾਤ ਰੋਂਦੀ ਰਹੀ। ਸੰਵਿਧਾਨ ਕਿੱਥੇ ਸੀ? ਤੁਸੀਂ ਟਾਇਰ ਪਾ ਕੇ ਨੌਜਵਾਨ ਸਾਥੀਆਂ ਨੂੰ ਫੂਕੋ, ਉਹਨਾਂ ਦੇ ਕਾਰੋਬਾਰ ਦੁਕਾਨਾਂ ਨੂੰ ਅੱਗ ਲਗਾ ਦਿਓ, ਉਹਨਾਂ ਵਿਚਾਰਿਆਂ ਦੀ ਅੱਜ ਤਾਈਂ ਰੋਟੀ ਰੋਜੀ ਦਾ ਇੰਤਜ਼ਾਮ ਨਹੀਂ ਹੋ ਸਕਿਆ। ਤੁਸੀਂ ਕਹਿ ਰਹੇ ਹੋ ਸੰਵਿਧਾਨ ਬਚਾਉਣਾ ਹੈ। ਇਹ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰ ਰਹੇ ਹੈ। ਪੱਪੂ ਸੰਵਿਧਾਨ ਬਚਾ ਰਿਹਾ ਹੈ, ਉਹਦੀ ਭੈਣ ਕੀ ਕਹਿ ਰਹੀ ਹੈ? ਚੌਂਕੀਦਾਰ ਚੋਰ ਹੈ। ਕੁੜੀਏ, ਤੇਰੇ ਤਾਂ ਸਹੁਰੇ ਵੀ ਜ਼ਮਾਨਤ ਤੇ ਹੈ, ਤੇਰੇ ਪੇਕੇ ਵੀ ਜ਼ਮਾਨਤ ਤੇ, ਚੋਰ ਕੌਣ ਹੈ? ਜਿਹਦਾ ਟੱਬਰ ਸਾਰੇ ਹੀ ਜ਼ਮਾਨਤ ਤੇ ਹੋਵੇ, ਪੇਕੇ ਵੀ ਜ਼ਮਾਨਤ ਤੇ, ਸਹੁਰੇ ਵੀ ਜ਼ਮਾਨਤ ਤੇ ਤੁਰੇ ਫਿਰਦੇ ਆ, ਕਹਿੰਦੇ ਚੌਂਕੀਦਾਰ ਚੋਰ ਹੈ। 370 ਨਹੀਂ ਹਟਾ ਸਕੇ, ਇਹਨਾਂ ਦਾ ਸੰਵਿਧਾਨ ਬਚਾਣਾ ਹੈ। ਉੱਥੇ ਅਲੱਗ ਕਾਨੂੰਨ, ਅਲੱਗ ਨਿਸ਼ਾਨ। ਇਹਨਾਂ ਦੀ ਸਰਕਾਰ ਚੋਂ ਹਿੱਲ ਨਹੀਂ ਸਕਿਆ, ਇਹਨਾਂ ਨੇ ਸੰਵਿਧਾਨ ਬਚਾਣਾ ਹੈ। ਸੰਵਿਧਾਨ ਬਚਾਇਆ ਨਰਿੰਦਰ ਭਾਈ ਮੋਦੀ ਨੇ। 370 ਤੋੜ ਕੇ ਉਹ ਮਾਰੀ ਤੇ ਚਲੋ ਇਹ ਪਰੇ ਹਟੋ, ਸਾਡਾ ਜੰਮੂ ਕਸ਼ਮੀਰ ਹੈ, ਅਸੀਂ ਮਾਲਕ ਹੈ, ਸਾਡੀ ਮਾਲਕੀ ਹੈ। ਇਹਨੂੰ ਕਹਿੰਦੇ ਸੰਵਿਧਾਨ ਠੋਕ ਕੇ ਬਚਾਣਾ। ਇਹ ਜਿਹੜਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਸੰਵਿਧਾਨ ਅਸੀਂ ਬਚਾਣਾ ਹੈ, ਤੁਸੀਂ ਕੀ ਬਚਾਓਗੇ? ਤੁਸੀਂ ਪੈਰ ਦੇ ਨਹੁੰ ਤੋਂ ਲਾ ਕੇ ਸਿਰ ਦੇ ਬਾਲ ਤਾਈਂ ਕਰਪਟ ਹੋ। ਨਰਿੰਦਰ ਭਾਈ ਮੋਦੀ ਹੈ, ਜਿਹਦੇ ਮੇਰੇ ਖਿਆਲ ਬੈਂਕ 'ਚ 5000 ਰੁਪਏ ਵੀ ਨਹੀਂ ਹੋਣਾ, ਤੁਸੀਂ ਉਹਦਾ ਮੁਕਾਬਲਾ ਕਰ ਰਹੇ ਹੋ? ਜਿਹਨੇ 370 ਤੋੜੀ, ਉਹਦਾ ਮੁਕਾਬਲਾ ਕਰੋਗੇ? ਜਿਹੜਾ 80 ਕਰੋੜ ਨੂੰ ਰਾਸ਼ਨ ਦੇ ਰਿਹਾ ਹੈ, ਉਹਦਾ ਮੁਕਾਬਲਾ ਕਰੋਗੇ? ਜਿਹਨੇ ਕੋਵਿਡ ਦੇ ਵਿੱਚ 150 ਕਰੋੜ ਨੂੰ ਦਵਾਈ ਦਿੱਤੀ, ਉਹਦਾ ਮੁਕਾਬਲਾ ਕਰੋਗੇ? ਜਿਹਨੇ ਘੱਟੋ ਘੱਟ 150 ਕੰਟਰੀਆਂ ਨੂੰ ਮੁਫਤ ਦਵਾਈ ਦਿੱਤੀ ਕੋਵਿਡ ਦੀ, ਤੁਸੀਂ ਉਹਦਾ ਮੁਕਾਬਲਾ ਕਰੋਗੇ? ਜੇ ਤੁਹਾਡੀ ਸਰਕਾਰ ਹੁੰਦੀ, 140 ਕਰੋੜ ਚੋਂ 100 ਕਰੋੜ ਮਰ ਜਾਂਦਾ, ਤੁਸੀਂ ਤਾਂ ਪਾਣੀ ਵੀ ਨਹੀਂ ਸੀ ਦੇਣਾ, ਉਹਨੇ ਤਾਂ ਦਵਾਈ ਦਿੱਤੀ ਹੈ। ਕੋਈ ਸ਼ਰਮ ਕਰੋ ਪੱਪੂ ਜੀ, ਸੰਵਿਧਾਨ ਬਚਿਆ ਹੋਇਆ ਹੈ। ਤੁਸੀਂ ਆਪਣੀ ਖੈਰ ਮਨਾਓ ਵੀ 4 ਤਰੀਕ ਦੇ ਬਾਅਦ ਤੁਹਾਡਾ ਬਣਨਾ ਕੀ ਹੈ ਟੱਬਰ ਦਾ। ਸੰਵਿਧਾਨ ਨੂੰ ਛੱਡੋ, ਸੰਵਿਧਾਨ ਬਚਿਆ ਹੋਇਆ ਹੈ। 4 ਦੇ ਬਾਅਦ ਦੇਖੋ ਵੀ ਤੁਸੀਂ ਕਿੱਥੇ ਜਾਣਾ ਹੈ। ਸੰਵਿਧਾਨ ਦੇ ਮੁਤਾਬਕ ਹੀ ਜੋ ਬਣਦੀ ਕਾਰਵਾਈ ਹੈ, ਮੋਦੀ ਸਾਹਿਬ ਉਹੀ ਕਾਰਵਾਈ ਪਾਣਗੇ। ਤੁਹਾਨੂੰ ਜਿੱਥੇ ਜਗ੍ਹਾ ਹੈ, ਵੱਡੇ ਘਰ 'ਚ ਉੱਥੇ ਹੀ ਪਹੁੰਚਾਣਗੇ। ਇੱਥੇ ਤਾਂ ਏਸੀ ਦੀ ਹਵਾ ਲੈ ਰਹੇ ਹੋ, ਤੁਹਾਨੂੰ ਪੱਖਾ ਵੀ ਨਹੀਂ ਮਿਲਣਾ। ਵੱਡੇ ਸੰਵਿਧਾਨ ਬਚਾਉਣ ਵਾਲੇ ਆਏ ਆ। ਇਹ ਸੰਵਿਧਾਨ ਕੀ ਬਚਾਣਗੇ? ਸੰਵਿਧਾਨ ਨਰਿੰਦਰ ਭਾਈ ਮੋਦੀ ਦੇ ਹੱਥ ਸੁਰੱਖਿਅਤ ਹੈ। ਬਸ ਤੁਸੀਂ ਇੱਕ ਅੱਜ ਵਾਅਦਾ ਕਰਨਾ ਹੈ ਰਵਨੀਤ ਬਿੱਟੂ ਨਾਲ। ਇਸ ਪਰਿਵਾਰ ਦੀ ਕੋਈ ਛੋਟੀ ਦੇਣ ਨਹੀਂ ਹੈ, ਬਹੁਤ ਵੱਡੀ ਦੇਣ ਹੈ। ਮੈਂ ਰਵਨੀਤ ਬਿੱਟੂ ਦੇ ਦਾਦਾ ਜੀ ਨਾਲ 10 ਸਾਲ ਕੰਮ ਕੀਤਾ ਹੈ, ਸਰਦਾਰ ਬੇਅੰਤ ਸਿੰਘ ਨਾਲ। 23 ਮਾਰਚ 1986 ਤੋਂ ਲਾ ਕੇ 31 ਅਗਸਤ 1995 ਤੱਕ ਨਾਲ ਰਹੇ, ਉਹਨਾਂ ਦਾ ਸਾਥ ਦਿੱਤਾ ਹੈ। ਅਗਰ ਉਹ ਇਨਸਾਨ ਕੁਰਬਾਨੀ ਨਾ ਦਿੰਦੇ, ਸੂਰਾ ਸੋ ਪਛਾਨੀਏ ਲੜੇ ਦੀਨ ਕੇ ਹੇਤ, ਟੁਕੜਾ ਟੁਕੜਾ ਕਰ ਮਰੇ ਕਭੀ ਨਾ ਛਾਂਟੇ ਖੇਤ। ਉਹਨੇ ਉਸ ਜ਼ਮਾਨੇ ਦੇ ਵਿੱਚ ਆਪਣੀ ਕੁਰਬਾਨੀ ਦਿੱਤੀ ਜਦ ਲੋਕਾਂ ਨੂੰ ਲੋੜ ਸੀਗੀ। ਅੱਜ ਜਿੱਦਾਂ ਤੁਸੀਂ ਅੱਜ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਹੋ, ਉਦੋਂ ਤਾਂ ਪੰਜ ਬੰਦੇ ਵੀ ਨਹੀਂ ਸੀ ਇਕੱਠੇ ਹੁੰਦੇ। ਇਹ ਮੈਂ ਤਾਂ ਇਹ ਕਹਾਂਗਾ, ਸੱਚੀ ਸ਼ਰਧਾਂਜਲੀ ਸਰਦਾਰ ਬੇਅੰਤ ਸਿੰਘ ਦੇ ਚਰਨਾਂ 'ਚ ਇੱਕ ਇੱਕ ਵੋਟ ਕਮਲ ਦਾ ਫੁੱਲ ਦਬਾ ਕੇ ਬਿੱਟੂ ਨੂੰ ਮੈਂਬਰ ਪਾਰਲੀਮੈਂਟ ਬਣਾਈਏ ਤਾਂ ਕਿ ਸਾਡੇ ਮਸਲੇ ਹੱਲ ਕਰਨ। ਜੈ ਹਿੰਦ, ਜੈ ਭਾਰਤ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਬੇਨਤੀ ਕਰਾਂਗਾ ਸਾਡੇ ludhiana ਰੂਰਲ ਦੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਜੀ ਨੂੰ, ਔਰ ਬੇਨਤੀ ਇਹ ਵੀ ਕਰਾਂਗਾ ਕਿ 2 ਮਿੰਟ ਤੋਂ ਜ਼ਿਆਦਾ ਸਮੇਂ ਨਾ ਲੈਣ। ਰਮਿੰਦਰ ਸਿੰਘ ਸੰਗੋਵਾਲ ਜੀ।
ਅੱਜ ਲੁਧਿਆਣੇ ਦੇ ਵਿੱਚ ਅੱਜ ਜੁੜ ਬੈਠੇ ਸਾਡੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਸਮੁੱਚੇ bjp ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦਾਰ ਰਵਨੀਤ ਸਿੰਘ ਜੀ ਬਿੱਟੂ, ਜੋ ਸਾਡੇ ludhiana ਤੋਂ ਉਮੀਦਵਾਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਜਿਤਾਉਣ ਲਈ ਦਿਨ ਰਾਤ ਇੱਕ ਕੀਤਾ ਸਾਰੇ ਵਰਕਰਾਂ ਨੇ। ਧੰਨਵਾਦ ਆ ਤੁਹਾਡਾ ਬਹੁਤ ਜ਼ਿਆਦਾ। ਅਸੀਂ ludhiana ਦਿਹਾਤੀ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਜ਼ਿੰਮੇਵਾਰੀ ਲੈਣਾ ਤੇ ਵਿਸ਼ਵਾਸ ਦਿਵਾਉਣਾ ਵੀ ਅਸੀਂ ludhiana ਦਿਹਾਤੀ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਨਾਲ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਜੋ ਪੁਰਾਣਾ ਰਿਜ਼ਲਟ ਸੀ ਉਹਦੀ ਗਰੋਥ ਤੇ ਹੁਣ ਵਾਲੇ ਰਿਜ਼ਲਟ ਦਾ ਉਹ ਅਸੀਂ ਗਰੋਥ ਦੱਸਾਂਗੇ, ਕਿੰਨੀ ਪਰਸੈਂਟੇਜ ਵੋਟ ਅਸੀਂ ludhiana ਦਿਹਾਤੀ ਦੇ ਵਿੱਚੋਂ ਗਿੱਲ ਵਿਧਾਨ ਸਭਾ ਦੇ ਵਿੱਚੋਂ ਵਧਾ ਕੇ ਭੇਜੀ ਆ, ਔਰ ਰਿਜ਼ਲਟ ਤੁਹਾਡੇ ਸਾਹਮਣੇ ਹੋਏਗਾ। narendramodi ਜੀ ਨੇ ਜੋ ਨੀਤੀਆਂ ਗਰੀਬਾਂ ਲਈ ਸਾਡੇ ਲਈ ਬਣਾਈਆਂ ਨੇ, ਉਹਨਾਂ ਨੂੰ ਅਸੀਂ ਪਿੰਡ-ਪਿੰਡ ਘਰ-ਘਰ ਤੱਕ ਪਹੁੰਚਾ ਰਹੇ ਹਾਂ ਤੇ ਅੱਗੇ ਵੀ ਪਹੁੰਚਾਵਾਂਗੇ ਜਦੋਂ ਸਾਡੀ ਤੀਜੀ ਵਾਰ ਸਰਕਾਰ ਬਣੇਗੀ। ਮੇਰੇ ਨਾਲ ਦਿਹਾਤੀ ਦੇ ਕਰਨਲ ਇੰਦਰਪਾਲ ਸਿੰਘ ਜੋ ਪ੍ਰਧਾਨ ਨੇ ਜਗਰਾਉਂ ਦੇ, ਅਸੀਂ ਮੁੱਲਾਂਪੁਰ, ਜਗਰਾਉਂ ਦਿਹਾਤੀ, ਸਾਰੇ ਦਿਹਾਤੀ ਏਰੀਏ ਦੇ ਵਿੱਚੋਂ, ਗਿੱਲ ਦੇ ਵਿੱਚੋਂ ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਲੀਡ ਇਹਨਾਂ ਹਲਕਿਆਂ ਦੇ ਵਿੱਚੋਂ ਹੋਵੇ, ਕਿਉਂਕਿ ਅਰਬਨ ਦੇ ਵਿੱਚ ਤਾਂ ਤੁਹਾਡਾ ਚਲੋ ਬਹੁਤ ਵਧੀਆ ਉਤਸ਼ਾਹ ਲੋਕਾਂ ਦੇ ਵਿੱਚ, ਪਰ ਦਿਹਾਤੀ ਦੇ ਵਿੱਚ ਵੀ ਅਸੀਂ ਲੱਗੇ ਹੋਏ ਹਾਂ ਤਾਂ ਜੋ ਜਿਹੜੇ ਏਰੀਏ ਦੇ ਵਿੱਚ ਪਹਿਲਾਂ 2022 ਦੇ ਵਿੱਚ ਆਪਾਂ ਪਿਛੜ ਗਏ ਸੀ, ਪਿੱਛੇ ਰਹਿ ਗਏ ਸੀ bjp, ਪਹਿਲੀ ਵਾਰ ਕਮਲ ਦੇ ਫੁੱਲ ਦੇ ਉੱਤੇ ਆਪਾਂ ਲੋਕ ਸਭਾ election ਲੜ ਰਹੇ ਹਾਂ, ਵੱਧ ਤੋਂ ਵੱਧ ਵੋਟਾਂ ਨਾਲ ਉੱਥੋਂ ਜਿਤਾ ਸਕੀਏ, ਜਿਤਾ ਕੇ ਭੇਜ ਸਕੀਏ। ਰਵਨੀਤ ਬਿੱਟੂ ਜੀ ਜਨਤਾ ਦੇ ਵਿਚਕਾਰ, ਰਵਨੀਤ ਬਿੱਟੂ ਜੀ ਜੋ ਗੱਲਬਾਤ ਕਰ ਰਹੇ ਨੇ, ਸੋ ਬੇਨਤੀ ਹੈ ਬੈਠ ਜਾਓ ਸਾਰੇ, ਬੈਠ ਕੇ ਦੇਖ ਲਓ, ਬੈਠ ਕੇ ਸੁਣ ਲਓ, ਬੈਠ ਜਾਓ ਸਾਰਿਆਂ ਵੀਰਾਂ ਨੂੰ, ਸਾਡੇ ਵਰਕਰਾਂ ਨੂੰ ਬੇਨਤੀ ਆ। ਨੀਤੀਆਂ ਨੇ ਉਹਨਾਂ ਨੂੰ ਘਰ ਘਰ ਤੱਕ ਪਹੁੰਚਾਵਾਂਗੇ ਤਾਂ ਕਿ ਜੋ ਗਰੀਬ ਲੋਕਾਂ ਨੂੰ, ਕਿਸਾਨਾਂ ਨੂੰ ਜੋ ਨਹੀਂ ਪਹੁੰਚਾਵਾਂਗੇ। ਆਪਾਂ ਰਵਨੀਤ ਬਿੱਟੂ ਜੀ ਨੂੰ ਇੱਕ ਵਾਰ ਜਿਤਾਈਏ, ਜੋ ਇੱਕ ਮਾਲਾ ਦੇ ਵਿੱਚ ਮੋਤੀ ਆਪਣਾ ਲੁਧਿਆਣੇ ਤੋਂ ਪਰੋ ਕੇ ਭੇਜੀਏ ਤਾਂ ਜੋ ਉਸ ਮਾਲਾ ਦੇ ਵਿੱਚ ਆਪਣਾ ਮੋਤੀ ਵੀ ਹੋਵੇ, ਜੋ ਮੋਦੀ ਸਰਕਾਰ ਦੀ 400 ਪਾਰ ਦਾ।
ਤੁਸੀਂ ਬੋਲੀ ਚੱਲੋ ਪ੍ਰਧਾਨ ਜੀ, ਇਹ ਚੱਲੀ ਜਾਣਾ।
ਆਪਾਂ ਸਾਰਿਆਂ ਨੂੰ ਬੇਨਤੀ ਆ, ਇੱਕ ਵਾਰ ਬੈਠ ਕੇ ਸੁਣ ਲਓ, ਹੁਣ ਬੈਠ ਜਾਓ। ਕੁਝ ਕੁ ਮਿੰਟਾਂ ਦੇ ਵਿੱਚ ਆਪਣੇ ਵਿੱਚ yogi ਜੀ ਪਹੁੰਚ ਰਹੇ ਨੇ ਸਟੇਜ ਦੇ ਉੱਪਰ। ਸਾਡੇ ਵਿੱਚ ਜਿੰਨੇ ਵੀ ਲੀਡਰ ਸਾਹਿਬਾਨ ਇੱਥੇ ਬੈਠੇ ਨੇ, ਸਾਰਿਆਂ ਦਾ ਧੰਨਵਾਦ ਆ। ਅਨਿਲ ਸਰੀਨ ਜੀ, ਸਾਡੇ ਪੰਜਾਬ ਦੇ ਮਹਾਮੰਤਰੀ, ਕਰਨਲ ਇੰਦਰਪਾਲ ਜੀ ਧਾਲੀਵਾਲ, ਜੀਵਨ ਗੁਪਤਾ ਜੀ, ਪ੍ਰਧਾਨ ਸਾਡੇ ਧੀਮਾਨ ਸਾਹਿਬ, ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਬੈਠੇ ਆ, ਸਾਰਿਆਂ ਦਾ ਸਾਡੇ ਵੱਲੋਂ ਧੰਨਵਾਦ। ਮੇਰੇ ਵੱਲੋਂ, ਦਿਹਾਤੀ ਵੱਲੋਂ ਸਾਰਿਆਂ ਨੂੰ ਧੰਨਵਾਦ। ਅਟਵਾਲ ਸਾਹਿਬ ਸਾਡੇ ਇੰਦਰ ਇਕਬਾਲ ਸਿੰਘ ਜੀ ਅਟਵਾਲ, ਕਮਲਜੀਤ ਸਿੰਘ ਜੀ ਕੜਵਲ, ਜਿੰਨੇ ਸਾਡੇ ਨੇਤਾ ਆਲੀਵਾਲ ਸਾਹਿਬ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਦਿਹਾਤੀ ਜ਼ਿਲ੍ਹੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਪੁਸ਼ਪਿੰਦਰ ਸਿੰਗਲ ਜੀ, ਸਾਡੇ ਸੁਖਪ੍ਰੀਤ ਪ੍ਰੈਜ਼ੀਡੈਂਟ, ਜਿਹਨੇ ਦਿਹਾਤੀ ਦੀ ਟੀਮ ਇੱਥੇ ਆਈ ਆ, ਪ੍ਰਵੀਨ ਸੋਹੀ, ਅਸੀਮ ਕੱਕੜ, ਜਿੰਨੇ ਮੇਰੇ ਮੰਡਲ ਪ੍ਰਧਾਨ ਨੇ, ਰੋਹਿਤ ਮੁੰਜਾਲ, ਦਿਹਾਤੀ ਹਲਕੇ ਤੋਂ ਜਿਹੜੇ ਬੱਸਾਂ ਲੈ ਕੇ ਆਏ ਨੇ, ਮਨਜੀਤ ਮੰਗਲਾ ਜੀ, ਅਸੀਮ ਕੱਕੜ ਜੀ, ਸ਼ਿਵ ਕੁਮਾਰ ਜਿਹੜੇ ਸਾਡੇ ਮੀਡੀਆ ਇੰਚਾਰਜ ਨੇ, ਨਵਜੋਤ ਸਿੰਘ, ਅਰਸ਼ਦੀਪ, ਸਾਰੀ ਟੀਮ ਦਾ ਧੰਨਵਾਦ ਆ ਜਿਹੜੇ ਅੱਜ ਬੱਸਾਂ ਭਰ ਕੇ ਲੈ ਕੇ ਆਏ ਨੇ ਇੱਥੇ। ਕੁਲਵਿੰਦਰ ਸਿੰਘ ਸੈਂਕੀ ਸਾਡੇ ਯੁਵਾ ਮੋਰਚਾ ਦੇ ਪ੍ਰਧਾਨ ਬੈਠੇ ਨੇ। ਸਮੁੱਚੀ ਮੈਂ ਦਿਹਾਤੀ ਟੀਮ ਦਾ ਜਿਹੜੀ ਅੱਜ ਇੱਥੇ ਪਹੁੰਚੀ ਆ, ਰਣਜੀਤ ਸਿੰਘ ਜੀ, ਰਣਜੀਤ ਸਾਡੇ ਨਾਲ ਪਾਠਕ, ਸਾਰਿਆਂ ਦਾ ਧੰਨਵਾਦ ਆ ਜਿਹੜੇ ਅੱਜ ਜਨਰਲ ਸੈਕਟਰੀ ਸਾਡੇ ਗਿੱਲ ਹਲਕੇ ਦੇ ਉਹ ਆਏ ਨੇ, ਵੱਧ ਤੋਂ ਵੱਧ ਬੱਸਾਂ ਲੈ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਪ੍ਰਵੀਨ ਸੋਹੀ ਜੀ, ਕੁਸ਼ਵਾਹਾ ਜੀ, ਸਾਰੇ ਸਾਡੇ ਜੋ ਬੈਠੇ ਨੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
भारत माता की, भारत माता की। ਅੱਜ ਇੱਕ ਹਜੂਮ ਜਿਹੜਾ ਐਸਾ ਉਮੜਿਆ ਹੋਇਆ ਵੈ ਕਿ ਜਿੰਨੇ ਲੋਕ ਅੱਜ ਇਸ ਪੰਡਾਲ ਦੇ ਵਿੱਚ ਬੈਠੇ ਨੇ, ਉਸ ਤੋਂ 3-4 ਗੁਣਾ ਜ਼ਿਆਦਾ ਲੋਕ ਬਾਹਰ ਆਉਣ ਦੀ ਉਡੀਕ ਕਰ ਰਹੇ ਨੇ ਔਰ yogi ਬਾਬਾ ਜੀ 10 ਤੋਂ 15 ਮਿੰਟ ਦੇ ਵਿੱਚ ਵਿੱਚ ਤੁਹਾਡੇ ਵਿੱਚ ਹੋਣਗੇ। ਮੈਂ ਹੁਣ ਭੈਣ ਰੇਨੂ ਥਾਪਰ ਜੀ ਨੂੰ ਬੇਨਤੀ ਕਰਾਂਗਾ ਕਿ ਸਮੇਂ 2 ਮਿੰਟ ਔਰ ਆਪਣੇ ਵਿਚਾਰ ਰੱਖਣਗੇ ਭੈਣ ਰੇਨੂ ਥਾਪਰ ਜੀ। 2 ਮਿੰਟ ਸਿਰਫ, 2 ਮਿੰਟ ਬੇਨਤੀ ਹੈ, 2 ਮਿੰਟ।
सम्मानित मंच और मेरे सामने बैठे, क्या कहूं, राम के मस्ताने हैं तो yogi जी के दीवाने हैं। बोलो जरा जोर से, जय श्री राम, जय श्री राम।
अगर कमल खिलाना है तो यहां से भी आपने रवनीत बिट्टू जी को जिताना है। तो मोहर कहां लगानी है? आपने बटन कौन सा दबाना है? कमल का। कमल का फूल कभी ना भूल। तभी एक बात याद रखिए साथियों, अगर हम यहां से रवनीत बिट्टू जी को जिताकर भेजेंगे तो एक बात होगी, यूपी जैसा राज्य पंजाब बनेगा, गुजरात जैसा राज्य पंजाब बनेगा। तो अगर वैसी सुख शांति लाना चाहते हैं तो मेरे साथ एक नारा लगाइए। समय के अभाव से ज्यादा बातें नहीं कर पाऊंगी। भारत माता की, वंदे। अपनी मुट्ठियां बंद करके जरा बोलिए जय श्री राम। क्या आनंद! जय श्री राम, भारत माता की, वंदे। धन्यवाद।
ਬਹੁਤ ਬਹੁਤ ਸ਼ੁਕਰੀਆ। ਮੈਂ ਹੁਣ ਸਾਡੇ ਪੰਜਾਬ ਦੇ ਕੋਰ ਕਮੇਟੀ ਦੇ ਮੈਂਬਰ ਹੋਏ ਪੂਰਵ ਜਨਰਲ ਸੈਕਟਰੀ ਸ਼੍ਰੀ ਜੀਵਨ ਗੁਪਤਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਉਣ, ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਔਰ ਮੈਂ ਬੇਨਤੀ ਕਰਦਾ ਕਿ ਮੀਡੀਆ ਲਈ, ਜਿਹੜੇ ਮੀਡੀਆ ਵਾਸਤੇ ਪਹਿਲੀ ਚੇਅਰ ਹੈ, ਉਹ ਪਲੀਜ਼ ਕਿਰਪਾ ਕਰਕੇ ਮੀਡੀਆ ਨੂੰ ਸਥਾਨ ਦੇਣ। ਪਲੀਜ਼ ਕਿਰਪਾ ਕਰਕੇ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ, ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ, ਜਿਹੜੇ ਆਪਣੇ ਮੀਡੀਆ ਵਾਲੇ ਸਾਥੀ ਸਾਰੇ ਆਏ ਹੋਏ ਨੇ, ਉਹਨਾਂ ਨੂੰ ਜਿੱਥੇ ਜਿੱਥੇ ਵੀ ਆ ਉਹਨਾਂ ਨੂੰ ਸਥਾਨ ਦਿਵਾਉਣ ਔਰ ਉਹਨਾਂ ਨੂੰ ਜਿਹੜੇ ਪ੍ਰਸ਼ਾਸਨ ਦੇ ਲੋਕ ਨੇ।